ਅਸਲ ਵਿੱਚ ਉਹਨਾਂ ਦੀ ਸੋਚ ਇਹੀ ਸੀ ਕਿ ਕਿਉਂ ਨਾ ਜਿਹੜਾ ਯੂਥ ਹੈ ਉਹ ਸਿਆਸਤ ਦੇ ਵਿੱਚ ਆਵੇ। ਇਹ ਪਿੰਡ ਵਾਲਿਆਂ ਦੀ ਸੋਚ ਸੀ। ਪਿੰਡ ਵਾਲਿਆਂ ਨੇ ਇੱਕ ਮੈਨੂੰ ਮੌਕਾ ਦਿੱਤਾ ਤੇ ਉਹਨਾਂ ਦੇ ਮੌਕੇ ਨੂੰ ਮੈਂ ਅਜਾਈਂ ਨਹੀਂ ਜਾਣ ਦੇਣਾ ਚਾਹੁੰਦਾ ਸੀ। ਨੌਕਰੀ ਤਾਂ ਹਰ ਬੰਦਾ ਕਰਦਾ, ਆਪਣੇ ਲਈ ਤਾਂ ਹਰ ਬੰਦਾ ਜੀਂਦਾ, ਜਿਹੜਾ ਦੂਜਿਆਂ ਲਈ ਜੀਵੇ ਤੇ ਸਾਡੇ ਮਹਾਂਪੁਰਸ਼ ਇਹੀ ਕਹਿੰਦੇ ਆ ਕਿ ਉਹ ਇਨਸਾਨ ਹੀ ਜਿਹੜਾ ਆ ਉਹ ਇੱਕ ਚੰਗਾ ਇਨਸਾਨ ਹੁੰਦਾ ਹੈ। ਇਹ ਕੱਪੜਾ ਜਾਂ ਇਹ ਰੋਟੀਆਂ ਦੇ ਵਿੱਚ ਸਾਡੀ ਆਜ਼ਾਦੀ ਨਹੀਂ, ਸਾਡੀ ਆਜ਼ਾਦੀ ਸੁਤੰਤਰ ਜੀਣ ਦੇ ਵਿੱਚ ਆ। ਜੇਕਰ ਇਹ ਸਾਡੇ ਪਿੰਡ ਵਾਲੇ, ਸਾਡੇ ਨਗਰ ਵਾਲੇ ਜਾਂ ਆਲੇ ਦੁਆਲੇ ਦੇ ਲੋਕ ਜਿਹੜੇ ਆ ਉਹ ਪੜ੍ਹਨ ਵਿੱਚ ਸਕਸ਼ਮ ਹੋ ਜਾਣਗੇ, ਉਹ ਆਪਣੇ ਪੈਰਾਂ ਦੇ ਉੱਤੇ ਖੁਦ ਹੋ ਜਾਣਗੇ, ਤੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਨਹੀਂ। ਤੇ ਇਹ ਅਸੀਂ ਫ੍ਰੀ ਕਰਵਾ ਰਹੇ ਹਾਂ। ਮਿਹਰਚੰਦ ਕਾਲਜ ਦਾ ਸਰਟੀਫਿਕੇਟ ਜਿਹੜਾ ਇਹਨਾਂ ਬੱਚਿਆਂ ਨੂੰ ਉਹ ਦਿੱਤਾ ਜਾਂਦਾ ਕੋਰਸ ਕਰਨ ਦੇ ਉਪਰੰਤ ਇਹਨਾਂ ਨੂੰ। ਇਹ ਨੋ ਡਾਊਟ ਕਿ ਕਿਸੇ ਵੀ ਕੰਮ ਦੇ ਲਈ ਪੈਸਾ ਬਹੁਤ ਜ਼ਰੂਰੀ ਹੈ, ਪਰ ਸਾਡੇ ਪਿੰਡ ਦੇ ਐਨ ਆਰ ਆਈ ਅਤੇ ਸਾਡੇ ਪਿੰਡ ਦੇ ਜਿਹੜੇ ਪ੍ਰਾਈਵੇਟ ਜਾਂ ਸਰਕਾਰੀ ਜੋਬ ਕਰਦੇ ਆ, ਉਹ ਹਰ ਮਹੀਨੇ ਆਪਣਾ ਜਿਹੜਾ ਪੰਜ ਸੌ ਰੁਪਏ ਦਾ ਜਿਹੜਾ ਇੱਕ ਉਹ ਰਕਮ ਦਿੰਦੇ ਆ ਇਸ ਸੁਸਾਇਟੀ ਨੂੰ। ਦੇਖੋ ਜੀ, ਮੈਂ ਐਜ਼ ਏ ਆਰਕੀਟੈਕਟ ਆਪਣਾ ਕੰਮ ਕਰਦਾ, ਹੈ ਨਾ ਜੀ, ਅਤੇ ਆ ਪਰਮਾਤਮਾ ਦੀ ਦਇਆ ਨਾਲ ਬੜਾ ਵਧੀਆ ਕੰਮ ਹੈ। ਇਹ ਸਰਪੰਚੀ ਦੇ ਵਿੱਚ ਤਾਂ ਕੁਛ ਵੀ ਹੈ ਨਹੀਂ, ਹੈ ਨਾ, ਜੇ ਕਹੋ ਜਾਂ ਕਿੱਦਾਂ, ਹੈ ਨਾ। ਅਤੇ ਤਕਰੀਬਨ ਬਾਈ ਜਿਹੜੀਆਂ ਲੇਡੀਜ਼ ਆ, ਜਿਹੜੀਆਂ ਸਾਡੀਆਂ ਭੈਣਾਂ ਬੱਚੀਆਂ ਆ, ਉਹ ਕੋਰਸ ਕਰ ਰਹੀਆਂ ਕਟਿੰਗ ਐਂਡ ਟੇਲਰਿੰਗ। ਅਤੇ ਸਾਡਾ ਪਿੰਡ ਪਹਿਲਾਂ ਤੋਂ ਮੰਨਿਆ ਪਰਮੰਨਿਆ ਸਾਡੇ ਕਬੱਡੀ ਦੇ ਖਿਡਾਰੀਆਂ ਦੇ ਨਾਲ ਹੈ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਤੁਹਾਨੂੰ ਪੰਜਾਬ ਦੇ ਇੱਕ ਅਜਿਹੇ ਨੌਜਵਾਨ ਸਰਪੰਚ ਦੇ ਨਾਲ ਮਿਲਾਵਾਂਗੇ ਜਿਸ ਨੇ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ, ਪਰ ਉਸਨੇ ਨੌਕਰੀ ਕਰਨ ਦੀ ਬਜਾਏ ਚੁਣਿਆ ਪਿੰਡ ਦੀ ਸੇਵਾ ਦਾ ਰਾਹ। ਉਹ ਕੁਝ ਹੀ ਸਮੇਂ ਦੇ ਵਿੱਚ ਮਿਹਨਤ ਕਰਕੇ ਪਿੰਡ ਦਾ ਸਰਪੰਚ ਬਣਿਆ ਤੇ ਫਿਰ ਉਸਨੇ ਸ਼ੁਰੂਆਤ ਜਿਹੜੀ ਕੀਤੀ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਦੇ ਸੁਧਾਰ ਤੋਂ ਲੈ ਕੇ ਇੱਕ ਅਜਿਹਾ ਵੱਡਾ ਕੰਮ ਕੀਤਾ ਜਿਸ ਦੀ ਅੱਜ ਹਰ ਪਾਸੇ ਚਰਚਾ ਹੋ ਰਹੀ ਹੈ। ਪਿੰਡ ਬਲੀਨਾ ਦੇ ਸਰਪੰਚ ਦੇ ਵੱਲੋਂ ਪਿੰਡ ਦੇ ਵਿੱਚ ਇੱਕ ਅਜਿਹੀ ਫ੍ਰੀ ਆਈਟੀਆਈ ਖੋਲ੍ਹੀ ਗਈ ਹੈ ਜਿੱਥੇ ਜ਼ਰੂਰਤਮੰਦ ਘਰਾਂ ਦੇ ਬੱਚੇ ਆ ਕੇ ਫ੍ਰੀ ਪੜ੍ਹਾਈ ਕਰਦੇ ਨੇ ਔਰ ਖਾਸ ਗੱਲ ਹੈ ਕਿ ਇਹਨਾਂ ਦੀ ਪੜ੍ਹਾਈ ਦਾ ਸਾਰਾ ਖਰਚਾ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਉਹ ਨੌਕਰੀ ਪੇਸ਼ਾ ਲੋਕ ਕਰਦੇ ਨੇ ਜਿਹੜੇ ਆਪਣੀ ਕਮਾਈ ਦੇ ਵਿੱਚੋਂ ਅ, ਸਾਲ ਦੇ ਛੇ ਹਜ਼ਾਰ ਰੁਪਇਆ ਦਿੰਦੇ ਨੇ। ਤਾਂ ਕੁਲਵਿੰਦਰ ਸਿੰਘ ਬਾਘਾ ਸਰਪੰਚ ਸਾਡੇ ਨਾਲ ਨੇ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਧੰਨਵਾਦ ਜੀ ਹਮਦਰਦ ਟੀਵੀ ਦਾ ਕਿ ਤੁਸੀਂ ਸਾਰਾ ਅਦਾਰਾ ਸਾਡੇ ਨਗਰ ਦੇ ਵਿੱਚ ਚੱਲ ਕੇ ਆਏ ਹੋ। ਧੰਨਵਾਦ ਜੀ, ਜੀ ਆਇਆਂ ਨੂੰ।
ਹਰ ਬੰਦਾ ਪੜ੍ਹਾਈ ਕਰਦਾ, ਤੁਸੀਂ ਇੰਜੀਨੀਅਰਿੰਗ ਕੀਤੀ ਵੀ ਮੈਂ ਰੁਜ਼ਗਾਰ ਤੇ ਲੱਗਾਂਗਾ, ਕਿੱਤਾ ਕਰਾਂਗਾ, ਪਰਿਵਾਰ ਨੂੰ ਸੁੱਖ ਦੇਵਾਂਗੇ। ਤੁਸੀਂ ਨੌਕਰੀ ਕੀਤੀ ਨਹੀਂ, ਪਿੰਡ ਦੀ ਨੌਕਰੀ ਚੱਕ ਲਈ।
ਜੀ ਬਿਲਕੁਲ, ਕਿਉਂਕਿ ਦੇਖੋ ਜੀ, ਆਪਾਂ ਪਿੰਡਾਂ ਨੂੰ ਬਿਹਤਰ ਬਣਾਉਣਾ ਚਾਹੁੰਦੇ ਹਾਂ। ਆਪਾਂ ਪੰਜਾਬ ਦੇ ਵਿੱਚ ਉਹ ਵਿਦਵਾਨ ਪੈਦਾ ਕਰ ਲਏ ਜਿਹੜੇ ਏ ਸੀ ਦੇ ਵਿੱਚ ਬਾਹਰ ਇਹ ਕਹਿੰਦੇ ਆ ਕਿ ਪ- ਪੰਜਾਬ ਦੇ ਵਿੱਚ ਗਰਮੀ ਬਹੁਤ ਹੋ ਰਹੀ ਆ ਕਿ ਆਪਾਂ ਨੂੰ ਬੂਟੇ ਲਾਉਣੇ ਚਾਹੀਦੇ ਆ। ਉਹ ਜਿਹੇ ਵਿਦਵਾਨਾਂ ਨਾਲੋਂ ਚੰਗਾ ਆ ਕਿ ਆਪ ਹੀ ਇਸ ਸਿਆਸਤ ਦੇ ਵਿੱਚ ਉਤਰੀਏ, ਕਿਉਂਕਿ ਹੋਰ ਕਿਸੇ ਦੇ ਨਾਲੋਂ ਸਾਡੇ ਦੇਖੋ ਜਿਹੜੇ ਆਈਡੀਅਲ ਆ, ਸ਼ਹੀਦ ਊਧਮ ਸਿੰਘ ਜੀ ਹੋ ਗਏ, ਕਰਤਾਰ ਸਿੰਘ ਸਰਾਭਾ ਜੀ ਹੋ ਗਏ, ਸਰਦਾਰ ਭਗਤ ਸਿੰਘ ਹੋ ਗਏ, ਇਹਨਾਂ ਨੇ ਦੂਜਿਆਂ ਤੋਂ ਅਪੇਕਸ਼ਾ ਨਹੀਂ ਕੀਤੀ। ਇਹਨਾਂ ਨੇ ਦੂਜਿਆਂ ਨੂੰ ਨਹੀਂ ਕਿਹਾ ਕਿ ਹਾਂ ਵੀ ਤੁਸੀਂ ਜਾ ਕੇ ਉੱਥੇ ਲੰਡਨ ਦੇ ਵਿੱਚ ਜਿਹੜਾ ਆਪਣੇ ਪੰਜਾਬ ਦਾ ਬਦਲਾ ਲਓ। ਇਹਨਾਂ ਨੇ ਆਪ ਹੀ ਮੂਹਰੇ ਹੋ ਕੇ ਕੰਮ ਕੀਤੇ ਅਤੇ ਇਹਨਾਂ ਤੋਂ ਸਿੱਖਿਆ ਲੈਂਦਿਆਂ ਹੀ ਸਾਨੂੰ ਇਹ ਜਾਪਿਆ ਕਿ ਜਿਹੜੇ ਸਾਡੇ ਆਈਡੀਅਲ ਆ, ਅੱਜ ਅਸੀਂ ਉਹਨਾਂ ਨੂੰ ਕਈ ਪੂਜਦੇ ਤਾਂ ਹੈਗੇ ਆ, ਅਸੀਂ ਇਹ ਤਾਂ ਕਹਿੰਦੇ ਆ ਕਿ ਹੈ ਨਾ ਕਿ ਭਗਤ ਸਿੰਘ ਕਿ ਤੇਰੇ ਜਿਹੇ ਅਸੀਂ ਬਣਨਾ ਚਾਹੁੰਦੇ ਹਾਂ, ਪਰ ਅਸੀਂ ਉਹ ਬਸ ਸਿਰਫ ਅਤੇ ਸਿਰਫ FACEBOOK ਜਾਂ ਇੰਸਟਾ 'ਤੇ ਆ। ਅਸਲ ਵਿੱਚ ਉਹਨਾਂ ਦੀ ਸੋਚ ਇਹੀ ਸੀ ਕਿ ਕਿਉਂ ਨਾ ਜਿਹੜਾ ਯੂਥ ਹੈ ਉਹ ਸਿਆਸਤ ਦੇ ਵਿੱਚ ਆਵੇ ਅਤੇ ਜਿਹੜਾ ਯੂਥ ਹੀ ਆ ਉਹ ਆਪਣੇ ਪੰਜਾਬ ਨੂੰ, ਉਹ ਆਪਣੇ ਭਾਰਤ ਦੇਸ਼ ਨੂੰ ਸਾਂਭੇ, ਤਾਂ ਹੀ ਇਸ ਦਾ ਜਿਹੜਾ ਆ ਵਿਕਾਸ ਹੋ ਸਕਦਾ। ਸ਼ਾਇਦ ਇੱਕ ਇਹੀ ਕਾਰਨ ਸੀ ਕਿ ਪਿੰਡ ਵਾਲਿਆਂ ਨੇ ਮੈਨੂੰ ਮੌਕਾ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਇਹ ਨੌਜਵਾਨ ਜਿਹੜਾ ਬੱਚਾ ਆ, ਕਿਉਂ ਨਾ ਅਸੀਂ ਇਸ ਬੱਚੇ ਨੂੰ ਆਪਣੇ ਪਿੰਡ ਦਾ ਸਰਪੰਚ ਬਣਾਈਏ। ਅਤੇ ਇਹ ਪਿੰਡ ਵਾਲਿਆਂ ਦੀ ਸੋਚ ਸੀ। ਪਿੰਡ ਵਾਲਿਆਂ ਨੇ ਇੱਕ ਮੈਨੂੰ ਮੌਕਾ ਦਿੱਤਾ ਅਤੇ ਉਹਨਾਂ ਦੇ ਮੌਕੇ ਨੂੰ ਮੈਂ ਅਜਾਈਂ ਨਹੀਂ ਜਾਣ ਦੇਣਾ ਚਾਹੁੰਦਾ ਸੀ, ਕਿਉਂਕਿ ਨੌਕਰੀ ਤਾਂ ਹਰ ਬੰਦਾ ਕਰਦਾ, ਆਪਣੇ ਲਈ ਤਾਂ ਹਰ ਬੰਦਾ ਜੀਂਦਾ, ਜਿਹੜਾ ਦੂਜਿਆਂ ਲਈ ਜੀਵੇ ਤੇ ਸਾਡੇ ਮਹਾਂਪੁਰਸ਼ ਇਹੀ ਕਹਿੰਦੇ ਆ ਕਿ ਉਹ ਇਨਸਾਨ ਹੀ ਜਿਹੜਾ ਆ ਉਹ ਇੱਕ ਚੰਗਾ ਇਨਸਾਨ ਹੁੰਦਾ ਹੈ।
ਅੱਛਾ ਬਾਈ, ਅ, ਫਿਰ ਕਾਲਜ ਖੋਲ੍ਹਣਾ ਪਿੰਡ ਦੇ ਵਿੱਚ, ਉਹ ਵੀ ਮੁਫਤ, ਇਹ ਤਾਂ ਮੈਨੂੰ ਲੱਗਦਾ ਵੀ ਅ, ਸਰਕਾਰਾਂ ਵੀ ਬਈ ਵੀਹ ਵਾਰੀ ਸੋਚਦੀਆਂ ਨੇ ਵੀ ਜੇ ਸਕੂਲ ਕਾਲਜ ਬਣਾਉਣਾ। ਤੁਸੀਂ ਸਰਪੰਚ ਬਣਦੇ ਪਿੰਡ ਦੇ ਵਿੱਚ ਇੱਕ ਕਾਲਜ ਖੋਲ੍ਹਤਾ, I T I.
ਜੀ ਬਿਲਕੁਲ, ਕਿਉਂਕਿ ਦੇਖੋ ਜੀ ਅੱਜ ਕੱਲ੍ਹ ਮੈਂ ਇੱਕ ਗੱਲ ਆਮ ਕਹਿੰਦਾ ਹੁੰਦਾ, ਫ੍ਰੀ ਦੇ ਵਿੱਚ ਰਾਸ਼ਨ ਮਿਲ ਸਕਦਾ, ਉਹ ਸਾਡੇ ਜਿਹੜੇ ਹੱਕਾਂ ਦੇ ਉੱਤੇ ਡਾਕਾ ਆ। ਜੇਕਰ ਮਤਲਬ ਇੱਕ ਮਹਾਂਪੁਰਸ਼ ਕਹਿੰਦਾ ਕਿ ਇੱਕ ਜੇਲ੍ਹ ਦੇ ਵਿੱਚ ਹੈ ਨਾ ਮਤਲਬ ਤਿੰਨ ਬੰਦੇ ਜਾਂਦੇ ਆ, ਉਹ ਜੇਲ੍ਹ ਵਾਲਿਆਂ ਨੂੰ ਪੁੱਛਦੇ ਵੀ ਤੂੰ ਜੇਲ੍ਹ ਦੇ ਵਿੱਚ ਆ, ਤੈਨੂੰ ਕੀ ਚਾਹੀਦਾ? ਉਹ ਕਹਿੰਦਾ ਜੀ ਰੋਟੀ ਵਧੀਆ ਨਹੀਂ ਮਿਲਦੀ। ਉਹ ਕਹਿੰਦਾ ਮੈਂ ਤੇਰੀ ਰੋਟੀ ਵਧੀਆ ਲਵਾ ਦੂੰਗਾ। ਦੂਸਰਾ ਕਹਿੰਦਾ ਜੀ, ਦੂਸਰਾ ਫੇਰ ਇੱਕ ਆਉਂਦਾ, ਉਹ ਕਹਿੰਦਾ ਵੀ ਤੂੰ ਇੱਥੇ ਕੀ ਕਰਦਾ ਹੈ ਨਾ, ਦੱਸ ਤੈਨੂੰ ਕੀ ਚਾਹੀਦਾ, ਮੈਂ ਮਤਲਬ ਬੜਾ ਇੱਦਾਂ ਪਾਵਰਫੁੱਲ ਹਾਂ ਅਤੇ ਤੂੰ ਦੱਸ ਕੀ ਚਾਹੀਦਾ। ਉਹ ਕਹਿੰਦਾ ਜੀ ਸਾਡਾ ਰੋਟੀ ਪਾਣੀ ਨਹੀਂ ਵਧੀਆ, ਕੱਪੜਾ ਵਧੀਆ ਨਹੀਂ ਮਿਲਦਾ। ਉਹਨੇ ਕੱਪੜੇ ਲੈ ਤੇ। ਤੀਜਾ ਬੰਦਾ ਆਉਂਦਾ, ਉਹ ਕਹਿੰਦਾ ਤੁਹਾਨੂੰ ਕੀ ਚਾਹੀਦਾ? ਉਹ ਕਹਿੰਦਾ ਸਾਡਾ ਕੱਪੜਾ ਰੋਟੀ ਪਾਣੀ ਤਾਂ ਹੋ ਗਿਆ ਜੀ, ਅਤੇ ਸਾਨੂੰ ਜੇ ਆਜ਼ਾਦੀ ਮਿਲ ਜਾਵੇ। ਅਤੇ ਉਹਨੇ ਬ- ਤੀਜੇ ਬੰਦੇ ਨੇ ਉਹਨਾਂ ਨੂੰ ਆਜ਼ਾਦੀ ਦਵਾ ਦਿੱਤੀ। ਮਤਲਬ ਅੱਜ ਸਾਨੂੰ ਨਜ਼ਰੀਆ ਬਦਲਣ ਦੀ ਲੋੜ ਆ। ਇਹ ਕੱਪੜਾ ਜਾਂ ਇਹ ਰੋਟੀਆਂ ਦੇ ਵਿੱਚ ਸਾਡੀ ਆਜ਼ਾਦੀ ਨਹੀਂ, ਸਾਡੀ ਆਜ਼ਾਦੀ ਸੁਤੰਤਰ ਜੀਣ ਦੇ ਵਿੱਚ ਆ। ਜੇਕਰ ਇਹ ਸਾਡੇ ਪਿੰਡ ਵਾਲੇ, ਸਾਡੇ ਨਗਰ ਵਾਲੇ ਜਾਂ ਆਲੇ ਦੁਆਲੇ ਦੇ ਲੋਕ ਜਿਹੜੇ ਆ ਉਹ ਪੜ੍ਹਨ ਵਿੱਚ ਸਕਸ਼ਮ ਹੋ ਜਾਣਗੇ, ਉਹ ਆਪਣੇ ਪੈਰਾਂ ਦੇ ਉੱਤੇ ਖੁਦ ਹੋ ਜਾਣਗੇ, ਤੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਨਹੀਂ। ਅਤੇ ਅਸੀਂ ਪਿੰਡ ਨੂੰ, ਅਸੀਂ ਪੰਜਾਬ ਨੂੰ, ਅਸੀਂ ਭਾਰਤ ਦੇਸ਼ ਨੂੰ ਉਦੋਂ ਹੀ ਵਿਕਸਿਤ ਕਰ ਸਕਦੇ ਹਾਂ ਜਦੋਂ ਅਸੀਂ ਸਾਰੇ ਆਪੋ ਆਪਣੇ ਪੈਰਾਂ 'ਤੇ ਹੋਵਾਂਗੇ।
ਅੱਜ ਦੁਖਾਂਤ ਆ ਸਾਡੇ ਦੇਸ਼ ਦਾ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ, ਉਹ ਜਿਹੜੀਆਂ ਚੀਜ਼ਾਂ ਸਾਨੂੰ ਫ੍ਰੀ 'ਚ ਦੇਣਾ ਚਾਹੁੰਦ ਚਾਹੀਦੀਆਂ ਉਹਨਾਂ ਨੂੰ, ਉਹ ਨਹੀਂ ਦਿੰਦੇ। ਸਾਨੂੰ ਅੱਜ ਲਾਚਾਰ, ਬੇਬਸ ਅਤੇ ਸਾਨੂੰ ਮੰਗਤੇ ਬਣਾ ਕੇ ਉਹਨਾਂ ਨੇ ਰੱਖ ਦਿੱਤਾ।
ਆਈਟੀਆਈ ਕਾਲਜ ਕਿਵੇਂ ਫਿਰ ਖੋਲ੍ਹਿਆ ਫਿਰ ਤੁਸੀਂ, ਉਹਦੇ ਵਿੱਚ ਕੀ ਕੀ ਕਰਵਾ ਰਹੇ ਹੋ ਅੱਜ?
I T I college ਦੇ ਵਿੱਚ ਸਾਡਾ ਮਿਹਰਚੰਦ ਪੋਲੀਟੈਕਨੀਕਲ ਕਾਲਜ ਦੇ ਨਾਲ ਐਫੀਲੀਏਸ਼ਨ ਹੈ ਜੀ, ਅਤੇ ਇਹ ਅਸੀਂ ਫ੍ਰੀ ਕਰਵਾ ਰਹੇ ਹਾਂ। ਮਿਹਰਚੰਦ ਕਾਲਜ ਦਾ ਸਰਟੀਫਿਕੇਟ ਜਿਹੜਾ ਇਹਨਾਂ ਬੱਚਿਆਂ ਨੂੰ ਉਹ ਦਿੱਤਾ ਜਾਂਦਾ ਕੋਰਸ ਕਰਨ ਦੇ ਉਪਰੰਤ ਇਹਨਾਂ ਨੂੰ।
ਪਿੰਡ 'ਚ ਹੀ? ਹੂੰ
ਅਤੇ ਇਹ ਸਾਡਾ ਮੇਨ ਇਹੀ ਸੀਗਾ ਜੀ ਕਿ ਇਹ ਜਿਹੜਾ ਅਸੀਂ ਕਿ ਕਿਵੇਂ ਪਿੰਡ ਦੇ ਬੱਚਿਆਂ ਨੂੰ ਜਿਹੜਾ ਸਕਸ਼ਮ ਬਣਾਈਏ।
ਹੂੰ
ਸਾਡੇ ਕੋਲ ਬੱਚੀਆਂ ਵੀ ਸੀਗੀਆਂ, ਬੱਚੀਆਂ ਨੂੰ ਅਸੀਂ ਕਟਿੰਗ ਐਂਡ ਟੇਲਰਿੰਗ ਦਾ ਜਿਹੜਾ ਕੋਰਸ ਕਰਵਾਉਂਦੇ ਹਾਂ। ਉਹਦੇ ਨਾਲ ਇਹ ਆ ਕਿ ਇਹ ਸ਼ਹਿਰ ਦੇ ਵਿੱਚ ਵੀ ਕੰਮ ਕਰ ਸਕਦੀਆਂ ਅਤੇ ਪਿੰਡ ਵਿੱਚ ਰਹਿ ਕੇ ਵੀ ਜਿੱਦਾਂ ਸੂਟ ਵਗੈਰਾ ਸੀ ਕੇ, ਕੁੜਤੇ ਪਜਾਮੇ ਸੀ ਕੇ ਇਹ ਆਪਣਾ ਰੁਜ਼ਗਾਰ ਚਲਾ ਸਕਦੀਆਂ। ਅਤੇ ਅੱਜ ਕੱਲ੍ਹ ਜਿਹੜਾ ਕੰਪਿਊਟਰ ਯੁੱਗ ਆ, ਇਸ ਲਈ ਅਸੀਂ ਕੰਪਿਊਟਰ ਦਾ ਕੋਰਸ ਵੀ ਨਾਲ ਨਾਲ ਕਰਵਾ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਹਰ ਬੱਚੇ ਨੂੰ, ਬਜ਼ੁਰਗ ਨੂੰ ਕੰਪਿਊਟਰ ਦੀ ਬਹੁਤ ਲੋੜ ਆ।
ਅੱਛਾ। ਹੂੰ
ਕਿਸੇ ਵੀ ਅਸੀਂ ਸੈਕਟਰ ਦੇ ਵਿੱਚ ਚੱਲ ਜਾਈਏ, ਕੰਪਿਊਟਰ ਦਾ ਬਹੁਤ ਵੱਡਾ ਰੋਲ ਹੈ।
ਹੂੰ
ਸੋ ਅਸੀਂ ਇੱਕ ਇੱਕ ਕੰਪਿਊਟਰ ਸੈਂਟਰ ਅਤੇ ਇੱਕ ਕਟਿੰਗ ਐਂਡ ਟੇਲਰਿੰਗ ਦਾ, ਇਹ ਦੋ ਜਿਹੜੀਆਂ I T I ਅਸੀਂ ਚਲਾ ਰਹੇ ਹਾਂ ਜੀ।
ਅੱਛਾ, ਇਹਦੇ ਵਿੱਚ ਕੋਈ ਫੀਸ ਨਹੀਂ ਕਿਸੇ ਤੋਂ ਲਈ ਜਾਂਦੀ?
ਨਹੀਂ, ਕੋਈ ਫੀਸ ਨਹੀਂ ਲਈ ਜਾਂਦੀ ਅਤੇ ਜਿਹੜਾ ਜਿੰਨਾ ਖਰਚਾ ਹੁੰਦਾ, ਇਹ ਨੋ ਡਾਊਟ ਕਿ ਕਿਸੇ ਵੀ ਕੰਮ ਦੇ ਲਈ ਪੈਸਾ ਬਹੁਤ ਜ਼ਰੂਰੀ ਹੈ, ਪਰ ਸਾਡੇ ਪਿੰਡ ਦੇ ਐਨ ਆਰ ਆਈ ਅਤੇ ਸਾਡੇ ਪਿੰਡ ਦੇ ਜਿਹੜੇ ਪ੍ਰਾਈਵੇਟ ਜਾਂ ਸਰਕਾਰੀ ਜੋਬ ਕਰਦੇ ਆ, ਉਹ ਹਰ ਮਹੀਨੇ ਆਪਣਾ ਜਿਹੜਾ ਪੰਜ ਸੌ ਰੁਪਏ ਦਾ ਜਿਹੜਾ ਇੱਕ ਉਹ ਰਕਮ ਦਿੰਦੇ ਆ ਇਸ ਸੁਸਾਇਟੀ ਨੂੰ।
ਹੂੰ ਬਿਲਕੁਲ ਬਿਲਕੁਲ।
ਇਹ ਜਿਹੜੇ I T I centre ਸਾਡੇ ਬੁਲੀਨਾ ਦੁਆਬਾ ਵੈਲਫੇਅਰ ਸੁਸਾਇਟੀ ਦੇ ਅਧੀਨ ਚੱਲ ਰਹੇ ਆ, ਅਤੇ ਉਹ ਫਿਰ ਸਾਰੇ ਜਿਹੜੇ ਪੰਜ ਸੌ ਰੁਪਏ ਦੇ ਹਿਸਾਬ ਦੇ ਨਾਲ ਉੱਥੇ ਪੈਸੇ ਜਮ੍ਹਾਂ ਕਰਵਾਏ ਜਾਂਦੇ।
ਅੱਛਾ,
ਉਸ ਪੈਸੇ ਦੇ ਨਾਲ ਹੀ ਅਸੀਂ ਇਸ I T I ਦੀ ਜਿਹੜੀ ਆ ਉਹ ਮੇਨਟੇਨੈਂਸ ਕਰਦੇ ਹਾਂ, ਅਤੇ ਨਾਲ ਦੀ ਨਾਲ ਜਿਹੜੇ ਅਸੀਂ ਟੀਚਰ ਰੱਖੇ ਹੋਏ ਹਨ ਉਹਨਾਂ ਦੀਆਂ ਤਨਖਾਹਾਂ ਵੀ ਜਿਹੜਾ ਇਹ ਇਸ ਸੁਸਾਇਟੀ ਦੇ ਰਾਹੀਂ ਜਿਹੜਾ ਫੰਡ ਇਕੱਠਾ ਹੁੰਦਾ ਉਹਦੇ ਰਾਹੀਂ ਦਿੰਦੇ ਹਾਂ ਜੀ।
ਬੱਚਿਆਂ ਨੂੰ ਫਿਰ ਜੋ ਉਹਨਾਂ ਦੀ ਸਮੱਗਰੀ ਪੜ੍ਹਨ ਦੇ ਰਿਲੇਟਡ ਉਹ ਸਾਰਾ ਕੁਝ ਫ੍ਰੀ ਹੈ?
ਉਹ ਸਾਰਾ ਕੁਛ ਅਸੀਂ ਆਪ ਹੀ ਮੁਹੱਈਆ ਕਰਵਾਉਂਦੇ ਹਾਂ। ਅਤੇ ਜਿਵੇਂ ਇੱਥੇ ਸਭ ਤੋਂ ਪਹਿਲਾਂ ਜਿੱਦਾਂ ਬੱਚੀਆਂ ਹੁੰਦੀਆਂ, ਇਹਨਾਂ ਨੂੰ ਜਿਹੜਾ ਕੱਪੜਾ ਆ ਉਹ ਅਸੀਂ ਲਿਆ ਕੇ ਦਿੰਦੇ ਹਾਂ। ਸਭ ਤੋਂ ਪਹਿਲਾਂ ਇਹ ਜਿਹੜੀਆਂ ਬੱਚੀਆਂ ਇਹ ਜਿੱਦਾਂ ਕ ਕਾਗਜ਼ ਦੇ ਉੱਤੇ ਸਿੱਖਦੀਆਂ, ਉਹ ਹਾਂ ਕੱਟ ਕਟਿੰਗ ਟੇਲਰਿੰਗ ਸਿੱਖਦੀਆਂ, ਅਤੇ ਉਹ ਅਸੀਂ ਉਹ ਵੀ ਕਾਗਜ਼ ਵੀ ਇਹਨਾਂ ਨੂੰ ਆਪ ਮੁਹੱਈਆ ਕਰਾਈਦਾ, ਪਹਿਲਾਂ ਕੱਪੜਾ ਵੀ ਆਪ ਮੁਹੱਈਆ ਕਰਾਈਦਾ।
ਕਟਿੰਗ ਸਿੱਖਦੇ ਬਗੈਰ ਡਿਜ਼ਾਈਨਿੰਗ। ਅੱਛਾ,
ਜਦੋਂ ਇਹ ਸਿੱਖ ਜਾਂਦੀਆਂ ਫਿਰ ਇਹ ਆਪਣਾ ਆਪ ਸਮਾਨ ਲੈ ਕੇ ਆਉਂਦੇ ਆ ਜੀ।
ਕਿੰਨੇ ਕੁ ਇੱਧਰ ਹੈਗੀਆਂ ਨੇ ਭੈਣਾਂ ਜਿਹੜੀਆਂ ਸਿੱਖ ਰਹੀਆਂ ਨੇ, ਔਰ ਉਧਰ ਕੰਪਿਊਟਰ ਵਾਲੇ ਪਾਸੇ ਕਿੰਨੇ ਕੁ ਬੱਚੇ ਹੈਗੇ ਨੇ?
ਦੇਖੋ ਜੀ, ਵੈਸੇ ਤਾਂ ਜਿਹੜਾ ਅੰਕੜਾ ਉਹ ਜ਼ਿਆਦਾ ਆ, ਪਰ ਜਿਹੜਾ ਕੰਪਿਊਟਰ ਦਾ ਉਹ ਅਸੀਂ ਦਸਵੀਂ ਤੋਂ ਬਾਅਦ ਕਰਵਾਉਂਦੇ ਹਾਂ।
ਹੂੰ
ਪਿੰਡ ਦੇ ਵਿੱਚ ਹੋਰ ਜਾਂ ਬੱਚੇ ਆ ਜਿਹੜੇ ਦਸਵੀਂ ਤੋਂ ਹੇਠਾਂ ਆ ਜਾਂ ਮਤਲਬ ਬਜ਼ੁਰਗ ਆ ਜਿਹੜੇ ਕੰਪਿਊਟਰ ਸਿੱਖਣਾ ਚਾਹੁੰਦੇ, ਉਹ ਵੀ ਸਿੱਖਦੇ ਆ।
ਅੱਛਾ।
ਹਾਂ, ਅਤੇ ਜਿਹੜੇ ਉੱਦਾਂ ਗੱਲ ਕਰੀਏ ਤਾਂ ਛਿਆਲੀ ਬੱਚੇ ਸਾਡੇ ਇਸ ਵੇਲੇ ਚੌਥੇ ਬੈਚ ਦੇ ਵਿੱਚ ਕੰਪਿਊਟਰ ਦਾ ਕੋਰਸ ਕਰ ਰਹੇ ਆ, ਅਤੇ ਤਕਰੀਬਨ ਬਾਈ ਜਿਹੜੀਆਂ ਲੇਡੀਜ਼ ਆ, ਜਿਹੜੀਆਂ ਸਾਡੀਆਂ ਭੈਣਾਂ ਬੱਚੀਆਂ ਆ, ਉਹ ਕੋਰਸ ਕਰ ਰਹੀਆਂ ਕਟਿੰਗ ਐਂਡ ਟੇਲਰਿੰਗ ਦਾ।
ਹੂੰ ਅੱਛਾ, ਬੜੀ ਚੰਗੀ ਗੱਲ ਦੱਸੀ ਵੀ ਬੱਚਿਆਂ ਵੱਲ ਦੇਖ ਕੇ ਜਾਂ ਫਿਰ ਇਸ ਤਰੀਕੇ ਦਾ ਉੱਦਮ ਦੇਖ ਕੇ ਸਰਪੰਚ ਦਾ, ਬਜ਼ੁਰਗ ਵੀ ਆਏ ਫਿਰ ਅੱਗੇ ਵੀ ਅਸੀਂ ਵੀ ਕੰਪਿਊਟਰ ਸਿੱਖਣਾ।
ਜੀ ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਬਜ਼ੁਰਗਾਂ ਨੂੰ ਵੀ ਇੱਦਾਂ ਲੱਗਦਾ, ਕਿਉਂਕਿ ਉਹ ਅੱਜ ਉਹ ਜਿੱਥੇ ਵੀ ਜਾਂਦੇ, ਕਿਉਂਕਿ ਸਾਡਾ ਪਿੰਡ ਮੇਨ ਜਿਹੜੀ ਹੱਬ ਆ ਜਿੱਦਾਂ ਨਾ, ਇੱਥੇ ਐਨ ਆਰ ਆਈ ਬਹੁਤ ਜ਼ਿਆਦਾ ਆ ਇਹਨਾਂ ਦਾ, ਕਿਉਂਕਿ ਵੱਖ-ਵੱਖ ਅਦਾਰਿਆਂ ਦੇ ਵਿੱਚ ਬਾਹਰ ਵੀ ਜਦੋਂ ਜਾਂਦੇ ਆ, ਉੱਥੇ ਆਉਣਾ ਜਾਣਾ ਰਹਿੰਦਾ ਅਤੇ ਕੁਛ ਬਜ਼ੁਰਗ ਆ ਅਤੇ ਉਹਨਾਂ ਦੀ ਸਿੱਖਣ ਦੀ ਚਾਹਤ ਹੁੰਦੀ ਆ ਕਿ ਅਸੀਂ ਵੀ ਕੰਪਿਊਟਰ ਸਿੱਖਣਾ ਜੀ।
ਜੀ। ਹੂੰ
ਜੀ
ਅੱਛਾ, ਇਹ ਬੜੀ ਬੜੀ ਚੰਗੀ ਗੱਲ ਹੈ। ਇਹਦੇ ਨਾਲ ਤਾਂ ਮੈਨੂੰ ਲੱਗਦਾ ਇੱਕ ਭਾਈਚਾਰਕ ਸਾਂਝ ਵੀ ਬੜੀ ਸੋਹਣੀ ਬਣਦੀ ਹੈ। ਅੱਛਾ, ਇੰਜੀਨੀਅਰਿੰਗ ਤੁਸੀਂ ਕੀਤੀ ਸੀ, ਫਿਰ ਉਹ ਇੰਜੀਨੀਅਰਿੰਗ ਚਲੋ ਇੱਕ ਪਾਸੇ ਨੂੰ ਤਾਂ ਵਰਤੀ ਕਾਲਜ ਸਕੂਲ, ਫਿਰ ਪਿੰਡ ਦੇ ਸੁਧਾਰ ਦੇ ਲਈ ਉਹ ਇੰਜੀਨੀਅਰਿੰਗ ਕੰਮ ਆਈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਜੀ, ਜਿਹੜੀ ਇੰਜੀਨੀਅਰਿੰਗ ਆ, ਬਹੁਤੇ ਇੰਜੀਨੀਅਰ ਇੰਜੀਨੀਅਰਿੰਗ ਕਰ ਲੈਂਦੇ ਪਰ ਉਹਨਾਂ ਨੂੰ ਅਪਲਾਈ ਕਰਨ ਦਾ ਮੌਕਾ ਨਹੀਂ ਮਿਲਦਾ।
ਹੂੰ
ਪਰ ਮੈਂ ਇਹਦੇ ਵਿੱਚ ਮਤਲਬ ਬਹੁਤ ਸੁਭਾਗਿਆਸ਼ਾਲੀ ਹਾਂ, ਕਿਉਂਕਿ ਅਸੀਂ ਰੇਨ ਹਾਰਵੈਸਟਿੰਗ ਬਾਰੇ ਪੜ੍ਹਿਆ ਸੀਗਾ, ਸੋਕ ਪਿੱਟ ਬਾਰੇ ਪੜ੍ਹਿਆ ਸੀਗਾ, ਲੈਵਲਿੰਗ ਬਾਰੇ, ਡੰਪੀ ਲੈਵਲਿੰਗ ਬਾਰੇ ਹੈ ਨਾ, ਅਤੇ ਉਹ ਸਾਰਾ ਅਸੀਂ ਪੜ੍ਹਿਆ ਸੀਗਾ ਆਪਣੇ ਇੰਜੀਨੀਅਰਿੰਗ ਦੇ ਵਿੱਚ।
ਹਾਂ ਹਾਂ ਹੂੰ ਹੂੰ
ਉਹ ਮੈਨੂੰ ਅਪਲਾਈ ਕਰਨ ਦਾ ਇੱਥੇ ਫਿਰ ਮੌਕਾ ਵੀ ਮਿਲਿਆ।
ਹੂੰ
ਤਕਰੀਬਨ ਬਾਰਾਂ ਦਿਨ ਲੱਗੇ ਜਦੋਂ ਮੈਂ ਪਿੰਡ ਦੀ ਡਰਾਇੰਗ ਬਣਾਈ ਅਤੇ ਪਿੰਡ ਦਾ ਜਦੋਂ ਲੈਵਲ ਕੱਢਿਆ।
ਹੂੰ ਅੱਛਾ
ਮੈਂ ਆਪਣੇ ਹੱਥੀਂ ਆਪਣੇ ਪਿੰਡ ਦਾ ਲੈਵਲ ਕੱਢਿਆ ਅਤੇ ਬਾਰਾਂ ਦਿਨ ਮੈਨੂੰ ਲੱਗੇ ਸੀ, ਜਿੰਨਾ ਵੱਡਾ ਸਾਡਾ ਪਿੰਡ ਆ।
ਅੱਛਾ ਅੱਛਾ।
ਇਹ ਵੀ ਇੱਕ ਇੰਜੀਨੀਅਰਿੰਗ ਮੈਂ ਇੱਥੇ ਅਪਲਾਈ ਕੀਤੀ।
ਹੂੰ
ਦੂਸਰਾ ਇਹ ਸੀ, ਸਾਡੇ ਸਕੂਲ ਆ ਜਿਹੜੇ, ਉੱਥੇ ਪਾਣੀ ਜਿਹੜਾ ਉਹ ਖੜ੍ਹ ਜਾਂਦਾ ਹੁੰਦਾ ਸੀ।
ਹੂੰ
ਉੱਥੇ ਫਿਰ ਅਸੀਂ ਦੇਖਿਆ ਕਿ ਰੇਨ ਹਾਰਵੈਸਟਿੰਗ ਬਾਰੇ ਪੜ੍ਹਿਆ ਸੀ ਅਤੇ ਸੋਕ ਪਿੱਟ ਬਾਰੇ ਪੜ੍ਹਿਆ ਸੀ।
ਹੂੰ ਹੂੰ
ਉਹ ਜਿਹੜੀ ਇੰਜੀਨੀਅਰਿੰਗ ਅਸੀਂ ਉੱਥੇ ਅਪਲਾਈ ਕੀਤੀ, ਕਿਉਂ ਨਾ ਅਸੀਂ ਸਕੂਲ ਦੀ ਜਿਹੜੀ ਛੱਤ ਦਾ ਜਿੰਨਾ ਵੀ ਏਰੀਆ ਬਣਦਾ, ਉਹ ਜਿੰਨਾ ਮੀਂਹ ਪੈਂਦਾ, ਜਿੰਨੀ ਬਾਰਿਸ਼ ਹੁੰਦੀ ਹੈ, ਉਹਦਾ ਪਾਣੀ ਜਿਹੜਾ ਕਿਉਂ ਨਾ ਅਸੀਂ ਦੁਬਾਰਾ ਜਿਹੜਾ ਉਹ ਧਰਤੀ ਦੇ ਵਿੱਚ ਦੁਬਾਰਾ ਭੇਜ ਦਿੱਤਾ ਜਾਵੇ।
ਹੂੰ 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 ਹੂੰ
ਉਹ ਅਸੀਂ ਰੇਨ ਹਾਰਵੈਸਟਿੰਗ ਦਾ ਸਾਡੇ ਦੋਨਾਂ ਸਕੂਲਾਂ ਦੇ ਵਿੱਚ ਉਹ ਬਣਿਆ ਹੋਇਆ ਆ ਅਤੇ ਪ੍ਰੋਜੈਕਟ ਚੱਲਦਾ ਆ।
ਅੱਛਾ। ਹੂੰ
ਸੋਕ ਪਿੱਟ ਦਾ ਜਿੱਥੇ ਪਾਣੀ ਸਾਡੇ ਪਿੰਡ ਦੇ ਵਿੱਚ ਜ਼ਿਆਦਾ ਖੜ੍ਹਦਾ ਸੀ, ਉੱਥੇ ਅਸੀਂ ਸੋਕ ਪਿੱਟ ਦੀ ਜਿਹੜੀ ਇੰਜੀਨੀਅਰਿੰਗ ਉਹ ਅਪਲਾਈ ਕੀਤੀ ਹੈ ਜੀ।
ਹੂੰ ਅੱਛਾ, ਤਾਂ ਮੈਂ ਆਪਾਂ ਦੇਖ ਰਹੇ ਸੀ ਕਿ ਖੇਡ ਮੈਦਾਨ ਵੀ ਹੈਗਾ, ਖਿਡਾਰੀ ਖਡੂਰੀ ਵੀ ਪਿੰਡ ਦੇ ਵਿੱਚੋਂ ਨਿਕਲ ਰਹੇ ਨੇ।
ਬਿਲਕੁਲ ਜੀ ਬਿਲਕੁਲ। ਸਾਡੇ ਇੱਥੇ ਕਬੱਡੀ ਦੇ ਖਿਡਾਰੀ ਵੀ ਨਿਕਲ ਰਹੇ ਆ ਜੀ, ਕ੍ਰਿਕਟ ਦੇ ਵੀ ਅਤੇ ਫੁੱਟਬਾਲ ਦੇ ਵੀ ਖਿਡਾਰੀ ਆ ਜੀ।
ਅੱਛਾ।
ਅਤੇ ਸਾਡਾ ਪਿੰਡ ਪਹਿਲਾਂ ਤੋਂ ਮੰਨਿਆ ਪਰਮੰਨਿਆ ਸਾਡੇ ਕਬੱਡੀ ਦੇ ਖਿਡਾਰੀਆਂ ਦੇ ਨਾਲ ਆ।
ਹੂੰ
ਕਈ ਐਥਲੀਟ ਵੀ ਇੱਥੋਂ ਇਸ ਸਾਡੇ ਪਿੰਡ ਨੇ ਜਿੱਦਾਂ ਪੂਰੇ ਪੰਜਾਬ ਨੂੰ ਦਿੱਤੇ ਆ ਜੀ, ਜਿਹੜੇ ਕਿ ਨੈਸ਼ਨਲੀ ਅਤੇ ਇੰਟਰਨੈਸ਼ਨਲੀ ਖੇਲੇ ਹੋਏ ਆ
ਹੂੰ ਹੂੰ ਅੱਛਾ, ਜਿਵੇਂ ਇੱਕ ਇਹ ਗੱਲਾਂ ਸੁਣਨ ਨੂੰ ਬੜੀਆਂ ਚੰਗੀਆਂ ਲੱਗ ਰਹੀਆਂ, ਜਾਂ ਜਿਹੜੇ ਦੇਖ ਰਹੇ ਹੋਣਗੇ ਸੁਣ ਕੇ ਬਹੁਤ ਸੌਖਾ ਜਿਹਾ ਲੱਗ ਰਿਹਾ ਹੋਊਗਾ ਕੰਮ।
ਜੀ।
ਕੋਈ ਵੀ ਕਹਿੰਦੇ ਕੰਮ ਵੱਡਾ ਕਰੀਏ ਉਹਦੇ ਵਿੱਚ ਮੁਸੀਬਤਾਂ ਜ਼ਰੂਰ ਆਉਂਦੀਆਂ ਨੇ, ਔਰ ਮੁਸੀਬਤ ਆਵੇ ਨਾ ਤਾਂ ਫਿਰ ਕੰਮ ਵੱਡਾ ਨਹੀਂ ਹੁੰਦਾ ਕਹਿੰਦੇ।
ਬਿਲਕੁਲ ਬਿਲਕੁਲ ਬਿਲਕੁਲ।
ਆਈਆਂ ਮੁਸੀਬਤਾਂ?
ਬਹੁਤ ਆਈਆਂ ਜੀ, ਸੱਤ ਪਰਚੇ ਕਰਾਏ ਆ ਅਤੇ ਫਿਰ ਇੱਥੇ ਤੱਕ ਅੱਜ ਪਹੁੰਚੇ ਆ।
ਅੱਛਾ, ਉਹ ਕਾਹਦੇ ਕਾਹਦੇ ਹੋ ਗਏ ਸੱਤ ਪਰਚੇ?
ਸੱਤ ਪਰਚੇ ਭਾਜੀ, ਦੇਖੋ ਹਰ ਬੰਦਾ ਡਿਵੈਲਪਮੈਂਟ ਦੇ ਹੱਕ 'ਚ ਵੀ ਨਹੀਂ ਹੁੰਦਾ।
ਹੂੰ
ਆਮ ਬੰਦੇ ਚਾਹੁੰਦੇ ਆ ਕਿ ਸਾਡੇ ਪਿੰਡ ਦੀ ਭਲਾਈ ਵੀ ਹੋਵੇ।
ਹੂੰ
ਕੁਛ ਓਪੋਜੀਸ਼ਨ ਵੀ ਹੁੰਦੀ ਆ ਅਤੇ ਜਿਹੜੀਆਂ ਸ਼ਿਕਾਇਤਾਂ ਕਰਦੀ ਹੁੰਦੀ ਕਿ ਇਹਨੇ ਇੱਦਾਂ ਕਰ ਦਿੱਤਾ, ਇੱਦਾਂ ਕਰਦਾ।
ਹੂੰ
ਲੂਜ਼ ਪੋਲ ਹੁੰਦੇ, ਹਰ ਕੰਮ ਦੇ ਵਿੱਚ ਲੂਜ਼ ਪੋਲ ਹੁੰਦੇ ਆ। ਅਤੇ ਉਹ ਕੁਛ ਉਹ ਇੱਦਾਂ ਦੱਸਦੇ ਸੀਗੇ ਅਤੇ ਉਹ ਮਤਲਬ ਅਲੱਗ-ਅਲੱਗ ਅਦਾਰਿਆਂ ਵੱਲੋਂ ਮੇਰੇ 'ਤੇ ਹੋਏ। ਪਰ ਕਮਾਲ ਦੀ ਮੈਂ ਗੱਲ ਇਹ ਦੱਸਦਾ ਕਿ ਜਿਹੜੀ ਸਰਕਾਰ ਨੇ ਪਰਚੇ ਕੀਤੇ ਸੀ, ਉਸ ਸਰਪ ਸਰਕਾਰ ਨੂੰ ਹੀ ਆਪ ਹੀ ਉਹ ਰੱਦ ਕਰਨੇ ਪਏ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਔਨਲਾਈਨ ਹੋ ਕੇ ਇੱਕੋ ਇੱਕ ਪਿੰਡ ਦਾ ਉਦਘਾਟਨ ਕੀਤਾ ਸੀ, ਉਹ ਬਲੀਨਾ ਸੀਗਾ।
ਹੂੰ ਅੱਛਾ, ਫਿਰ ਉਸ ਦਿਨ ਪੁੱਛਿਆ ਤੁਸੀਂ, ਦੱਸਿਆ ਵੀ ਮੇਰੇ ਤੇ ਪਰਚੇ ਨੇ ਸੱਤ?
ਹਾਂ, ਅਤੇ ਅਤੇ ਉਹਨਾਂ ਨੇ ਉਹਨਾਂ ਨੇ ਇਹੀ ਗੱਲ ਕਹੀ ਕਿ ਜਿਹੜਾ ਯਾਰ ਇਹ ਪ੍ਰੋਜੈਕਟ ਬਣਾਇਆ, ਇਹ ਸਾਡੇ ਹੈਂਡ ਓਵਰ ਕਰ, ਕਿਉਂਕਿ ਜਲੰਧਰ ਦੇ ਵਿੱਚ ਜਿਹੜਾ ਇਹ ਸੀਗਾ ਨਾ, ਇਹ ਪਿੰਡਾਂ ਦੇ ਵਿੱਚ ਪਹਿਲਾ ਪ੍ਰੋਜੈਕਟ ਸੀ ਜੀ।
ਹੂੰ ਹੂੰ
ਜਿਹੜਾ ਸਾਡੇ ਪਿੰਡ ਦੇ ਵਿੱਚ ਤੁਸੀਂ ਦੇਖਿਆ ਨਾ ਸੀਚੇਵਾਲ ਮਾਡਲ, ਇਹ ਆਲੇ ਦੁਆਲੇ ਪਿੰਡਾਂ 'ਚ ਕਿਤੇ ਹੈ ਨਹੀਂ ਸੀਗਾ, ਅਤੇ ਇਸ ਕਰਕੇ ਪਰਚੇ ਹੋਏ ਸੀ।
ਹੂੰ ਹੂੰ
ਇਸ ਕਰਕੇ ਫਿਰ ਮੁੱਖ ਮੰਤਰੀ ਦਾ ਆਪ ਔਨਲਾਈਨ ਹੋ ਕੇ ਉਦਘਾਟਨ ਕਰਨਾ ਬਲੇਨੇ ਦਾ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਸੀ।
ਹੂੰ ਹੂੰ ਹੋਏ ਵੀ ਉਹਨਾਂ ਦੀ ਸਰਕਾਰ 'ਚ ਹੀ ਸੀਗੇ?
ਅਤੇ ਹੋਏ ਵੀ ਉਹਨਾਂ ਦੀ ਸਰਕਾਰ 'ਚ, ਰੱਦ ਵੀ ਉਹਨਾਂ ਦੀ ਸਰਕਾਰ 'ਚ ਹੀ ਹੋਏ ਆ।
ਅੱਛਾ, ਉਹ ਫਿਰ ਉਦੋਂ ਉਹਨਾਂ ਨੇ ਰੱਦ ਕਰਵਾਤੇ।
ਉਦੋਂ ਰੱਦ ਕਰਵਾਤੇ ਕਿ ਇਹ ਡਿਵੈਲਪਮੈਂਟ ਦਾ ਹੀ ਕੰਮ ਹੈ, ਇਹਦੇ ਵਿੱਚ ਕੋਈ ਇੱਦਾਂ ਦਾ ਨਹੀਂ ਹੈਗਾ।
ਅੱਛਾ, ਇਹ ਇਹ ਬੜੀ ਗੱਲ ਚੰਗੀ ਲੱਗਦੀ ਹੈ, ਜਿਹੜੇ ਬੰਦੇ ਕਹਿੰਦੇ ਸੰਘਰਸ਼ੀ ਨੇ ਉਹਨਾਂ ਲਈ ਪਰਚੇ ਜਾਂ ਕੋਈ ਵੀ ਸੰਘਰਸ਼ ਦੇ ਰਾਹ ਤੇ ਤੁਰਿਆ, ਕਹਿੰਦੇ ਪਰਚੇ ਤਾਂ ਮੈਡਲ ਹੁੰਦੇ ਉਹਨਾਂ ਲਈ।
ਬਿਲਕੁਲ ਬਿਲਕੁਲ। ਦੇਖੋ ਜੀ, ਜਦ ਤੱਕ ਪਰਚਾ ਹੁੰਦਾ ਹੀ ਨਹੀਂ, ਬੰਦੇ ਦਾ ਹੌਸਲਾ ਹੀ ਨਹੀਂ ਵੱਧਦਾ, ਹੈ ਨਾ।
ਹਾਂ
ਅਤੇ ਲੀਡਰ ਵੀ ਕਹਿੰਦੇ ਉਹੀ ਮੰਨਿਆ ਜਾਂਦਾ ਜੇ 'ਤੇ ਪਰਚਾ ਹੋਊਗਾ ਤਾਂ ਫੇਰ ਹੀ ਲੀਡਰ ਆ ਉਹ, ਕਿਉਂਕਿ ਡਰ ਜਿਹੜਾ ਉਹ ਖੁੱਲ੍ਹ ਜਾਂਦਾ ਆ।
ਹੂੰ ਹੂੰ
ਅਤੇ ਦੇਖੋ, ਅਸਲ ਦੇ ਵਿੱਚ ਪਤਾ ਕੀ ਆ, ਇੱਕ ਪਰਚਾ ਜਾਇਜ਼ ਹੁੰਦਾ, ਇੱਕ ਨਜਾਇਜ਼ ਹੁੰਦਾ।
ਹੂੰ
ਜਿਹੜਾ ਤਾਂ ਮੰਨ ਲਓ ਜੇ ਤਾਂ ਮੰਨ ਲਓ ਕਿਸੇ ਦੇ ਗਲਤ ਪਰਚਾ ਹੋਇਆ, ਉਹ ਜੇ ਹੋ ਜਾਵੇ ਤਾਂ ਉਹਨੂੰ ਇੱਕ ਹੱਲਾਸ਼ੇਰੀ ਮਿਲਦੀ ਕਿ ਕੋਈ ਗੱਲ ਨਹੀਂ, ਇਹ ਚੰਗੇ ਰਾਹ ਦੇ ਵਿੱਚ ਇੱਕ ਰੋੜਾ ਸੀਗਾ, ਕੋਈ ਗੱਲ ਨਹੀਂ, ਹੈ ਨਾ।
ਹੂੰ ਹੂੰ ਹੂੰ
ਅਤੇ ਜਿਹੜਾ ਦੂਸਰਾ ਪਰਚਾ ਹੁੰਦਾ, ਇੱਕ ਤਾਂ ਜਿੱਦਾਂ ਕਿਸੇ ਨੇ ਚਿੱਟਾ ਵੇਚ ਲਿਆ, ਕਿਸੇ ਨੇ ਚੋਰੀ ਕਰ ਲਈ, ਉਹ ਹੋਰ ਪਰਚਾ ਹੁੰਦਾ।
ਹਾਂ ਹੂੰ
ਇੱਕ ਜਦੋਂ ਤੁਸੀਂ ਲੋਕਾਂ ਦੀ ਡਿਵੈਲਪਮੈਂਟ ਦੇ ਲਈ ਅੱਗੇ ਵੱਧਦੇ ਆ, ਸੰਘਰਸ਼ ਕਰਦੇ, ਉਹ ਪਰਚਾ ਹੋਵੇ, ਉਹ ਤੁਹਾਨੂੰ ਅਪਲਿਫਟ ਕਰਦਾ ਕਿ ਨਹੀਂ ਯਾਰ, ਆਪਾਂ ਨੂੰ ਹੋਰ ਕੰਮ ਕਰਨ ਦੀ ਲੋੜ ਆ।
ਹੂੰ ਹੂੰ
ਅਤੇ ਸ਼ਾਇਦ ਇਹੀ ਸੀ ਕਿ ਸੱਚੀ ਨੀਤ ਤੋਂ ਚੱਲੇ ਸੀ ਕਿ ਮੁੱਖ ਮੰਤਰੀ ਨੂੰ ਖੁਦ ਉਦਘਾਟਨ ਕਰਕੇ ਕਹਿਣਾ ਪਿਆ ਹੈ ਨਾ ਕਿ ਅੱਜ ਤੋਂ ਮਤਲਬ ਇਹ ਸਮਰਪਿਤ ਹੈ ਸਾਰੇ ਲੋਕਾਂ ਨੂੰ ਇਹ ਵਾਲਾ ਪ੍ਰੋਜੈਕਟ, ਅਤੇ ਜੋ ਸਰਪੰਚ ਸਾਹਿਬ ਦੇ ਉੱਤੇ ਸੀਗੇ ਉਹ ਗਲਤੀ ਦੇ ਨਾਲ ਹੋਇਆ ਕਿ ਉਹਨੂੰ ਅਸੀਂ ਰੱਦ ਕਰਦੇ ਹਾਂ।
ਹੂੰ ਹੂੰ ਹਾਂ ਹੂੰ ਹੂੰ ਅੱਛਾ, ਕਿਆ ਬਾਤ ਹੈ, ਚੰਗੀ ਗੱਲ ਹੈ। ਅੱਛਾ ਭਾਈ, ਜਿਵੇਂ ਤੁਸੀਂ ਹਰ ਨੌਕਰੀ ਪੇਸ਼ੇ ਵਾਲੇ ਬੰਦੇ ਨੂੰ ਛੇ ਹਜ਼ਾਰ ਰੁਪਇਆ ਲਾਇਆ, ਉਹ ਫਿਰ ਦੱਸਣਾ ਪੈਂਦਾ ਉਹਨਾਂ ਨੂੰ ਵੀ ਭਾਈ ਭੇਜ ਦਿਓ ਪੈਸੇ, ਜਾਂ ਫਿਰ ਲੋਕ ਆਪ ਮੁਹਾਰੇ ਆਉਂਦੇ ਨੇ, ਐਨ ਆਰ ਆਈ ਵੀ ਆਉਂਦੇ ਨੇ ਨਾਲ?
ਨਹੀਂ ਨਹੀਂ ਜੀ, ਉਹ ਐਨ ਆਰ ਆਈ ਵੀ ਆਉਂਦੇ ਆ, ਅਤੇ ਹੁਣ ਸਾਡੇ ਇਹੀ ਇੱਕ ਐਨ ਆਰ ਆਈਆਂ ਦੀ ਬਾਹਰ ਆਪਣੇ ਲੈਵਲ 'ਤੇ ਉਹ ਅਮੈਰੀਕਾ, ਇੰਗਲੈਂਡ ਅਤੇ ਕੈਨੇਡਾ, ਆਸਟ੍ਰੇਲੀਆ ਦੇ ਵਿੱਚੋਂ ਉਹ ਪੈਸਾ ਇਕੱਠਾ ਕਰ ਰਹੇ ਆ ਕਿ ਜਿੱਥੇ ਇਹ ਦੋ ਕਲਾਸਾਂ ਆ, ਜਿੱਥੇ ਜਿਵੇਂ ਕੱਟ ਕਟਿੰਗ ਐਂਡ ਟੇਲਰਿੰਗ ਦਾ ਅਤੇ ਕੰਪਿਊਟਰ ਸੈਂਟਰ ਦਾ, ਉਹ ਇਹਨਾਂ ਕੋਰਸਾਂ ਨੂੰ ਹੋਰ ਵਧਾਉਣਾ ਚਾਹੁੰਦੇ ਹਨ, ਕਿਉਂਕਿ ਸਾਡੇ ਪਿੰਡ ਦੀ ਹੋਰ ਡਿਮਾਂਡ ਹੈ ਕਿ ਜਿੱਦਾਂ ਬਿਊਟੀ ਪਾਰਲਰ ਦਾ ਕੋਰਸ ਇਹ ਵੀ ਵਿੱਚ ਐਡ ਕੀਤਾ ਜਾਵੇ, ਅਤੇ ਜਿਵੇਂ ਵੈਲਡਿੰਗ ਦਾ ਅਤੇ ਕਾਰਪੈਂਟਰ ਦਾ ਉਹ ਵੀ ਕੋਰਸ ਲਿਆਉਣ ਦੀ ਅਸੀਂ ਜੱਦੋ ਜਹਿਦ ਦੇ ਵਿੱਚ ਹਾਂ।
ਹੂੰ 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 ਹੂੰ
ਅਤੇ ਉਹਦੇ ਲਈ ਬਾਹਰ ਐਨ ਆਰ ਆਈਆਂ ਨੇ ਹੁਣ ਇੱਕ ਬਿਲਡਿੰਗ ਬਣਾਉਣ ਦਾ ਫੈਸਲਾ ਕੀਤਾ, ਅਤੇ ਉਹਦੇ ਲਈ ਵੀ ਉਹ ਵੱਡੇ ਲੈਵਲ 'ਤੇ ਪੈਸਾ ਜਿਹੜਾ ਇਕੱਠਾ ਕਰ ਰਹੇ ਆ।
ਅੱਛਾ। ਹੂੰ ਹੂੰ
ਸੋ ਇਹ ਆ ਕਿ ਇਹਨਾਂ ਨੂੰ ਕਹਿਣ ਦੀ ਲੋੜ ਨਹੀਂ, ਆਪ ਮੁਹਾਰੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਇਸ ਕੰਮ ਦੇ ਵਿੱਚ ਖਾਧਾ ਨਹੀਂ ਜਾਂਦਾ, ਕਲੈਰਟੀ ਆ।
ਹੂੰ ਹੂੰ
ਕਲੈਰਟੀ ਹੋਣ ਕਰਕੇ ਹੀ ਅੱਗੇ ਪਿੰਡ ਵੱਧਦੇ ਆ। ਜੇਕਰ ਅੱਜ ਪੰਜ ਸੱਤ ਹਜ਼ਾਰ ਰੁਪਈਆ ਆਵੇ ਮਤਲਬ ਇੱਕ ਪੰਚਾਇਤ ਜਾਂ ਮੈਂ ਸਰਪੰਚ ਖਾ ਜਾਵਾਂ, ਉਹ ਕੰਮ ਅੱਗੇ ਨਹੀਂ ਵੱਧਦੇ।
ਹੂੰ
ਇਹਦਾ ਸਬੂਤ ਇਹੀ ਕਿ ਅੱਜ ਇਹ ਚੌਥਾ ਬੈਚ ਚੱਲਦਾ, ਚਾਰ ਸਾਲ ਹੋ ਗਏ ਇਸ I T I ਨੂੰ ਚੱਲਦਿਆਂ ਹੋਏ।
ਅੱਛਾ ਸਰਪੰਚ ਸਾਹਿਬ, ਬੜੇ ਸਾਰੇ ਲੋਕ ਦੇਖ ਰਹੇ ਹੋਣਗੇ, ਕੁਝ ਥੱਲੇ ਕਮੈਂਟ ਵੀ ਕਰਨਗੇ, ਕਹਿਣਾ ਵੀ ਸਰਪੰਚ ਨੂੰ ਪੈਸੇ ਚੰਗਾ ਬਚਦਾ, ਵੀ ਸਰਪੰਚ ਬਚਾਉਂਦੇ ਨੇ, ਸਰਪੰਚ ਨੇ ਇਸੇ ਕਰਕੇ ਇੰਜੀਨੀਅਰਿੰਗ ਦੀ ਦਸ ਪੰਦਰਾਂ ਹਜ਼ਾਰ ਵਾਲੀ ਨੌਕਰੀ ਨਹੀਂ ਕੀਤੀ।
ਜੀ ਜੀ ਜੀ।
ਸਰਪੰਚ ਸਾਹਿਬ ਦਾ ਆਪਣਾ ਘਰ ਕਿਵੇਂ ਚੱਲਦਾ?
ਦੇਖੋ ਜੀ, ਮੈਂ ਐਜ਼ ਏ ਆਰਕੀਟੈਕਟ ਆਪਣਾ ਕੰਮ ਕਰਦਾ, ਹੈ ਨਾ ਜੀ, ਅਤੇ ਪਰਮਾਤਮਾ ਦੀ ਦਇਆ ਨਾਲ ਬੜਾ ਵਧੀਆ ਕੰਮ ਆ।
ਅੱਛਾ। ਹੂੰ
ਇਹ ਸਰਪੰਚੀ ਦੇ ਵਿੱਚ ਤਾਂ ਕੁਛ ਵੀ ਹੈ ਨਹੀਂ, ਹੈ ਨਾ, ਜੇ ਕਹੋ ਜਾਂ ਕਿੱਦਾਂ, ਹੈ ਨਾ।
ਹੂੰ
ਦੇਖੋ, ਲੋਕਾਂ ਦਾ ਸਾਥ ਚਾਹੀਦਾ ਅਤੇ ਤੁਹਾਡੇ ਆਪਣੇ ਹੱਥੀਂ ਗੁਣ ਚਾਹੀਦਾ।
ਹਾਂ ਹੂੰ
ਅਤੇ ਮੈਂ ਮਤਲਬ ਆਲੇ ਦੁਆਲੇ ਪਿੰਡਾਂ ਦੇ ਵਿੱਚ ਕੰਮ ਵੀ ਕਰਦਾ ਜਾਂ ਹੋਰ ਵੀ, ਮੇਰਾ ਆਪਣਾ ਕੰਮ ਵਧੀਆ, ਤਕਰੀਬਨ ਉੱਥੋਂ ਸੱਤਰ ਅੱਸੀ ਹਜ਼ਾਰ ਰੁਪਈਆ ਮੈਂ ਕਮਾ ਲੈਂਦਾ ਅਤੇ ਮੈਨੂੰ ਪੰਜ ਸੱਤ ਹਜ਼ਾਰ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਹੈ ਨਾ।
ਅੱਛਾ, ਹਾਂ, ਇਹ ਚੰਗੀ ਗੱਲ ਹੈ, ਇਹ ਵੀ ਬੜੀ ਚੰਗੀ ਗੱਲ ਹੈ ਵੀ ਆਪਣਾ ਮਿਹਨਤ ਵੀ ਜਾਰੀ ਤੁਸੀਂ ਨਾਲ ਰੱਖੀ ਹੈ।
ਜੀ
ਇੱਕ ਇਹ ਬੜਾ ਮੈਨੂੰ ਚੰਗਾ ਲੱਗਾ, ਇਹ ਫਿਰ ਜਦੋਂ ਇਹ ਹੁਣ ਭੈਣਾਂ ਇੱਥੇ ਸਿੱਖਦੀਆਂ ਨੇ, ਇਹਨਾਂ ਕੋਲ ਟਾਈਮ ਤਾਂ ਖੁੱਲ੍ਹਾ ਹੁੰਦਾ ਸਵੇਰ ਤੋਂ ਸ਼ਾਮ ਤੱਕ, ਇੱਕ ਤਾਂ ਇਹਨਾਂ ਦੀ ਸਾਂਝ ਬੜੀ ਪੈਂਦੀ ਹੋਊਗੀ।
ਜੀ,
ਪਹਿਲੀ ਗੱਲ ਲੜਾਈ ਪਿੰਡ ਦੀ ਤਾਂ ਇੱਥੇ ਖਤਮ ਹੋ ਜਾਂਦੀ ਨਹੀਂ ਸਾਰੀ ਆ ਕੇ, ਹੋਰ ਦੂਜੀ ਗੱਲ ਰੁਜ਼ਗਾਰ ਵੀ ਮਿਲਦਾ ਇਹਨਾਂ ਨੂੰ।
ਹਾਂ ਬਿਲਕੁਲ ਬਿਲਕੁਲ। ਰੁਜ਼ਗਾਰ ਵੀ। ਦੇਖੋ ਜੀ, ਲੜਾਈ ਪਿੰਡਾਂ ਦੇ ਵਿੱਚ ਹੁੰਦੀ ਕਾਹਦੀ ਆ? ਜਦੋਂ ਆਪਾਂ ਕਹਿੰਦੇ ਹੁੰਦੇ ਵਿਹਲਾ ਮਨ ਸ਼ੈਤਾਨ ਦਾ, ਹੈ ਨਾ, ਅਤੇ ਉਹ ਪਿੰਡਾਂ ਦੇ ਵਿੱਚ ਲੜਾਈ ਜਿਹੜੀ ਪ੍ਰਮੁੱਖਤਾ ਦੇ ਤੌਰ ਦੇ ਉੱਤੇ ਲੇਡੀਜ਼ ਦੀ ਲੜਾਈ ਹੁੰਦੀ ਹੈ, ਹੈ ਨਾ ਜੀ।
ਹੂੰ ਹੂੰ
ਇਹਨੇ ਮੇਰੇ ਵੱਲ ਕੂੜਾ ਲਾ ਤਾ, ਇਹ ਜੀ ਮੇਰੇ ਵੱਲ ਘੂਰ ਕੇ ਲੰਘੀ ਆ ਜਾਂ ਕਿੱਦਾਂ, ਇਹ ਲੜਾਈਆਂ ਹੁੰਦੀਆਂ।
ਹੂੰ ਹੂੰ ਹੂੰ
ਜਦੋਂ ਆਪਾਂ ਆਪਣੇ ਪਿੰਡਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰ ਦਾਂਗੇ, ਉਹਨਾਂ ਨੂੰ ਇੱਕ ਪੜ੍ਹਾਈ ਦੇ ਨਾਲ ਜੋੜ ਦੇਵਾਂਗੇ, ਅਤੇ ਮੇਰੇ ਖਿਆਲ ਨਾਲ ਲੜਾਈਆਂ ਤਾਂ ਖਤਮ ਹੋ ਜਾਂਦੀਆਂ।
ਹੂੰ ਹੂੰ ਹੂੰ
ਫਿਰ ਆਂਢ ਗੁਆਂਢ ਵਾਲੀ ਔਰਤ ਇੱਕ ਦੂਜੀ ਔਰਤ ਨੂੰ ਕਹਿੰਦੀ ਆ ਕਿ ਭੈਣੇ, ਆਪਾਂ I T I ਕਰਨੀ ਆ, ਆਪਾਂ ਇਕੱਠੇ ਸਿਲਾਈ ਕਢਾਈ ਸੈਂਟਰ ਸੇ ਲੱਗਾਂਗੇ, ਨਾਲੇ ਇਕੱਠੀਆਂ ਸੂਟ ਸੀ ਲਿਆ ਕਰਾਂਗੇ, ਮੈਂ ਤਰਪਾਈ ਕਰ ਦਿਆ ਕਰੂੰਗੀ, ਹੈ ਨਾ।
ਹੂੰ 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 ਹੂੰ
ਜਿਹੜੀਆਂ ਘਰ ਦੀ ਲੇਡੀ ਸੱਸ ਆ ਬੈਠੀ ਇੱਦਾਂ ਕਰਦੀ, ਉਹ ਰਲ ਮਿਲ ਕੇ ਇਹ ਜਦੋਂ ਕੰਮ ਕਰਦੀਆਂ ਅਤੇ ਉਹਦੇ ਨਾਲ ਪਿਆਰ ਜਿਹੜਾ ਇਹਨਾਂ ਦਾ ਭਾਈਚਾਰਕ ਸਾਂਝ ਆ ਉਹ ਹੋਰ ਵੱਧਦੀ ਆ ਜੀ।
ਹੂੰ ਹੂੰ ਠੀਕ ਹੈ, ਠੀਕ ਹੈ ਜੀ। ਤਾਂ ਅ, ਸਰਪੰਚ ਸਾਹਿਬ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇਹ ਇਹ ਉਦਮੀ ਸਰਪੰਚ ਨੇ ਔਰ ਅਵਾਰਡ ਇਹਨਾਂ ਨੂੰ ਜਿਹੜੇ ਆ ਉਹ ਨੈਸ਼ਨਲ ਲੈਵਲ ਦੇ ਉੱਤੇ ਮਿਲ ਚੁੱਕੇ ਨੇ। ਔਰ ਅ, ਕਹਿੰਦੇ ਮੈਂ ਜਿਹੜੀ ਪੜ੍ਹਾਈ ਕੀਤੀ ਸੀ ਉਸ ਪੜ੍ਹਾਈ ਨੂੰ ਕਿਸੇ ਹੋਰ ਦੇ ਉੱਤੇ ਐਨਰਜੀ ਲਗਾਉਣ ਦੀ ਬਜਾਏ ਉਹ ਐਨਰਜੀ ਮੈਂ ਆਪਣੇ ਪਿੰਡ ਦੇ ਉੱਤੇ ਲਾਉਣੀ ਚਾਹੁੰਦਾ ਸੀ। ਅੱਜ ਇਸੇ ਹੀ ਸਿੱਟੇ ਦੇ ਵਜੋਂ ਪਿੰਡ ਦੇ ਵਿੱਚ ਇੱਕ I T I college ਚੱਲ ਰਿਹਾ ਔਰ ਇਸ ਨੂੰ ਹੋਰ ਵੱਡਾ ਕਰਨ ਦੇ ਲਈ ਪਿੰਡ ਦੇ ਐਨ ਆਰ ਆਈ ਔਰ ਹੋਰ ਪਿੰਡ ਦੇ ਜਿਹੜੇ ਅ, ਮ, ਸੱਜਣ ਨੇ ਉਹ ਸਰਪੰਚ ਦਾ ਅ, ਸਾਥ ਦੇ ਕੇ ਪਿੰਡ ਨੂੰ ਤਰੱਕੀ ਦੀਆਂ ਹੋਰ ਲੀਹਾਂ ਦੇ ਉੱਤੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਲਹਾਲ ਤੁਸੀਂ ਬਣੇ ਰਹੋ ਹਮਦਰਦ ਟੀਵੀ ਦੇ ਨਾਲ।